ਖੁਦਾ ਦੇ ਪਿਆਰੇ ਲੋਕੋ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤੋ ਇਹ ਸੁਬਹ ਦਾ ਸਮਾਂ ਹੈ, 6 ਵੱਜ ਕੇ ਕੁਝ 40-42 ਮਿੰਟ ਹੋਏ ਹਨ। ਤੋ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦਾ ਹਾਂ, ਦਿਖਾਉਣਾ ਚਾਹੁੰਦਾ ਹਾਂ ਕਿ ਬਾਰਿਸ਼ ਹੋ ਰਹੀ ਸੀ ਸੁਬਹ ਦੇ ਵੇਲੇ, ਬਟ ਹੁਣ ਬੰਦ ਹੋ ਗਈ ਹੈ। ਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਪੜ੍ਹਦੇ ਹਾਂ, ਮੱਤੀ 5 ਦੀ 43 ਤੋਂ ਲੈ ਕੇ 46 ਤੱਕ, ਖੁਦਾ ਦੇ ਵਚਨ ਦੇ ਵਿੱਚ ਸਾਨੂੰ ਪਰਮੇਸ਼ਰ ਕੀ ਕਹਿੰਦਾ ਹੈ? ਤੁਸਾਂ ਸੁਣਿਆ ਜੋ ਇਹ ਕਿਹਾ ਗਿਆ ਸੀ ਕਿ ਤੂੰ ਆਪਣੇ ਗੁਆਂਢੀ ਨਾਲ ਪਿਆਰ ਕਰ ਤੇ ਆਪਣੇ ਵੈਰੀ ਨਾਲ ਵੈਰ ਰੱਖ। ਪਰ ਮੈਂ ਤੁਹਾਨੂੰ ਆਖਦਾ ਹਾਂ, ਭਾਈ ਤੁਸੀਂ ਆਪਣੇ ਵੈਰੀ ਨਾਲ ਪਿਆਰ ਕਰੋ ਅਤੇ ਜੋ ਤੁਹਾਨੂੰ ਸਤਾਉਣ, ਉਹਨਾਂ ਲਈ ਪ੍ਰਾਰਥਨਾ, ਤਾਂ ਜੋ ਤੁਸੀਂ ਆਪਣੇ ਪਿਤਾ ਦੇ ਜਿਹੜਾ ਸਵਰਗ ਵਿੱਚ ਆ ਪੁੱਤਰ ਹੋਵੋ, ਕਿਉਂ ਜੋ ਆਪਣਾ ਸੂਰਜ ਬੁਰਿਆਂ ਅਤੇ ਭਲਿਆਂ ਤੇ ਚਾੜ੍ਹਦਾ ਹੈ ਤੇ ਧਰਮੀਆਂ ਅਤੇ ਕੁਧਰਮੀਆਂ ਤੇ ਵੀ ਮੀਂਹ ਬਰਸਾਉਂਦਾ ਹੈ। ਤੋ ਅਸੀਂ ਦੇਖ ਸਕਦੇ ਹਾਂ ਕਿ ਜਿਵੇਂ ਮੈਂ ਤੁਹਾਨੂੰ ਦਿਖਾਈ ਹੈ ਕਿ ਬਾਰਿਸ਼ ਹੋ ਰਹੀ ਸੀ ਸੁਬਹ ਦੇ ਸਮੇਂ। ਤੋ ਮੇਰੇ ਪਿੰਡ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿਰਫ ਧਰਮੀ ਲੋਕ ਹੀ ਨਹੀਂ ਹਨ, ਕੁਧਰਮੀ ਲੋਕ ਵੀ ਹਨ। ਤੋ ਜਦੋਂ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਦੇਖਦੇ ਹਾਂ, ਜਦੋਂ ਯੀਸ਼ੂ ਮਸੀਹ ਇਸ ਧਰਤੀ ਉੱਤੇ ਸੀ, ਤੋ ਉਸਨੇ ਜਦੋਂ ਇਸ ਧਰਤੀ ਉੱਤੇ ਸੀ, ਉਸਨੇ ਇਸ ਧਰਤੀ ਤੇ ਰਹਿ ਕੇ ਪਾਪੀਆਂ ਨਾਲ ਵੀ ਪਿਆਰ ਕੀਤਾ, ਧਰਮੀਆਂ ਨਾਲ ਪਿਆਰ ਕੀਤਾ। ਤੋ ਅੱਜ ਵੀ ਸਾਡਾ ਖੁਦਾ ਧਰਮੀਆਂ ਨਾਲੋਂ ਵੱਧ ਕੇ ਪਾਪੀਆਂ ਨਾਲ ਪਿਆਰ ਕਰਦਾ ਹੈ ਤੇ ਉਹ ਭਲਿਆਂ ਲਈ, ਬੁਰਿਆਂ ਲਈ ਵੀ ਸੂਰਜ ਚਾੜ੍ਹਦਾ ਹੈ, ਧਰਮੀਆਂ ਲਈ, ਕੁਧਰਮੀਆਂ ਲਈ ਵੀ ਮੀਂਹ ਬਰਸਾਉਂਦਾ ਹੈ, ਵਰਸਾਉਂਦਾ ਹੈ। ਪਰ ਅੱਜ ਅਸੀਂ ਆਪਣੇ ਜੀਵਨ ਦੇ ਵਿੱਚ ਝਾਤੀ ਮਾਰੀਏ ਕਿ ਅਸੀਂ ਕਿੰਨਾ ਕੁ ਪਿਆਰ ਕਰਦੇ। ਨਾ ਸਾਡਾ ਧਰਮੀਆਂ ਨਾਲ ਪਿਆਰ ਤੇ ਨਾ ਪਾਪੀਆਂ ਨਾਲ ਪਿਆਰ ਹੈ। ਸਾਡਾ ਕਿਸੇ ਦੇ ਨਾਲ ਵੀ ਪਿਆਰ ਨਹੀਂ ਹੈ। ਪਰ ਸਾਡੇ ਖੁਦਾ ਨੇ ਤਾਂ ਸਾਰੇ ਜਗਤ ਨਾਲ ਪਿਆਰ ਕੀਤਾ ਹੈ, ਤੋ ਕਰ ਵੀ ਰਿਹਾ ਹੈ, ਅੱਜ ਵੀ ਕਰ ਰਿਹਾ ਹੈ। ਜਿਵੇਂ ਪਰਮੇਸ਼ਰ ਦੇ ਵਚਨ 'ਚ ਅਸੀਂ ਯੂਹੰਨਾ 3 ਦੀ 16 'ਚ ਪੜ੍ਹਦੇ ਹਾਂ, ਪਰਮੇਸ਼ਰ ਨੇ ਜਗਤ ਨਾਲ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ, ਨਾਸ ਨਾ ਹੋਏ, ਬਲਕਿ ਹਮੇਸ਼ਾ ਦਾ ਜੀਵਨ ਪਾਵੇ। ਸੋ ਖੁਦਾ ਸਾਡਾ ਤੇ ਸਾਰੇ ਜਗਤ ਦੇ ਲੋਕਾਂ ਨਾਲ ਪਿਆਰ ਕਰ ਰਿਹਾ ਹੈ, ਭਾਵੇਂ ਉਹ ਸਿੱਖ ਵਾ, ਮੁਸਲਮਾਨ ਆ, ਹਿੰਦੂ ਆ, ਈਸਾਈ ਆ, ਭਾਵੇਂ ਜਿਹੜੀ ਮਰਜ਼ੀ ਕਾਸਟ ਦਾ ਵਾ, ਉਹ ਸਾਰੇ ਜਗਤ ਨਾਲ ਪਿਆਰ ਕਰ ਰਿਹਾ ਹੈ। ਪਰ ਅੱਜ ਅਸੀਂ ਆਪਣੇ ਜੀਵਨ 'ਚ ਦੇਖੀਏ ਕਿ ਸਾਡਾ ਪਿਆਰ ਹੈਗਾ ਹੈ ਇੱਕ ਦੂਜੇ ਨਾਲ? ਸਾਡਾ ਤਾਂ ਆਪਣੇ ਜਿਹੜੇ ਸਾਡੇ ਈਸਾਈ ਭੈਣ ਭਰਾ, ਸਾਡਾ ਉਹਨਾਂ ਨਾਲ ਹੀ ਹੈ ਨਹੀਂ ਇੱਕ ਦੂਜੇ ਨਾਲ, ਜਿਹੜੇ 70 ਤੋਂ 80% ਅੱਜ ਕ੍ਰਿਸਚਨ ਆ। ਇਸ ਕਰਕੇ ਇਹ ਮੇਰੇ ਮੈਸੇਜ ਦਾ ਦੇਣ ਦਾ ਮਤਲਬ ਇਹੋ ਕਿ ਸਾਡੇ ਜੀਵਨ ਦੇ ਵਿੱਚ ਪਿਆਰ ਹੋਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਦੋਂ ਪੌਲ ਦੇ ਜੀਵਨ 'ਚ ਮਸੀਹ ਨਹੀਂ ਸੀ, ਉਹਦੇ ਜੀਵਨ 'ਚ ਪਿਆਰ ਨਹੀਂ ਸੀ, ਪਰ ਜਦੋਂ ਉਹਦੇ ਜੀਵਨ 'ਚ ਮਸੀਹ ਆ ਗਿਆ ਤਾਂ ਉਹਦੇ ਜੀਵਨ 'ਚ ਸਿਰਫ ਪਿਆਰ ਆ ਗਿਆ। ਤੇ ਜੇਕਰ ਤੁਹਾਡੇ ਜੀਵਨ 'ਚ ਅੱਜ ਤੱਕ ਵੀ ਮਸੀਹ ਨਹੀਂ ਆ, ਤੇ ਤੁਹਾਡੇ ਜੀਵਨ ਵਿੱਚ ਪਿਆਰ ਨਹੀਂ ਆ ਤੇ ਮਸੀਹ ਨਹੀਂ ਆ। ਤੇ ਜੇਕਰ ਮਸੀਹ ਨਹੀਂ ਆ ਤੇ ਤੁਹਾਡੇ ਜੀਵਨ 'ਚ ਖੁਦਾ ਦਾ ਵਚਨ ਨਹੀਂ ਆ। ਤੇ ਜੇਕਰ ਤੁਹਾਡੇ ਜੀਵਨ 'ਚ ਖੁਦਾ ਦਾ ਵਚਨ ਨਹੀਂ ਆ ਤੇ ਕਦੇ ਵੀ ਤੁਹਾਨੂੰ ਆਸ਼ੀਸ਼ ਨਹੀਂ ਮਿਲ ਸਕਦੀ, ਤੁਸੀਂ ਕਦੇ ਵੀ ਵਧ ਨਹੀਂ ਸਕਦੇ। ਜੇਕਰ ਤੁਸੀਂ ਇੱਕ ਦੂਜੇ ਨਾਲ ਵੈਰ ਕਰਦੇ, ਵਿਰੋਧ ਕਰਦੇ, ਇੱਕ ਦੂਜੇ ਦੇ ਈਰਖਾ ਜਲਨ ਕਰਦੇ ਜੋ, ਘਮੰਡ ਕਰਦੇ ਇੱਕ ਦੂਜੇ ਨਾਲ, ਇਹ ਗੱਲਾਂ ਕਦੇ ਵੀ ਤੁਹਾਨੂੰ ਵਧਾ ਨਹੀਂ ਸਕਦੀਆਂ, ਕਿਉਂਕਿ ਇਹ ਗੱਲਾਂ ਨਾ ਘਮੰਡ, ਹੰਕਾਰ, ਵੈਰ ਸਾਡੇ ਯੀਸ਼ੂ ਮਸੀਹ ਨੇ ਇਸ ਧਰਤੀ ਤੇ ਆ ਕੇ ਕੀਤਾ ਤੇ ਨਾ ਹੀ ਉਹ ਅੱਜ ਕਰ ਰਿਹਾ ਹੈ ਲੋਕਾਂ ਨਾਲ। ਉਹ ਹਰ ਇੱਕ ਨਾਲ ਪਿਆਰ ਕਰਦਾ, ਇਸ ਲਈ ਸਾਨੂੰ ਹਰ ਇੱਕ ਨਾਲ ਪਿਆਰ ਕਰਨ ਦੀ ਜ਼ਰੂਰਤ ਹੈ। ਤੋ ਜੇਕਰ ਸਾਡਾ ਖੁਦਾ ਸਾਰੇ ਜਗਤ ਨਾਲ ਪਿਆਰ ਕਰ ਰਿਹਾ ਹੈ, ਹਿੰਦੂਆਂ ਨਾਲ, ਸਿੱਖਾਂ ਨਾਲ, ਮੁਸਲਮਾਨਾਂ ਨਾਲ, ਈਸਾਈਆਂ ਨਾਲ, ਹਰ ਇੱਕ ਜਾਤ ਨਾਲ ਪਿਆਰ ਕਰ ਰਿਹਾ ਹੈ, ਤਾਂ ਸਾਡੇ ਜੀਵਨ 'ਚ ਪਿਆਰ ਕਿਉਂ ਨਹੀਂ ਹੈ? ਉਹ ਇਸ ਕਰਕੇ ਨਹੀਂ ਹੈ ਕਿਉਂਕਿ ਅਸੀਂ ਪੁਰਾਣੇ ਨੇਮ ਦੇ ਦੁਆਰਾ ਚੱਲ ਰਹੇ ਹਾਂ, ਨਵੇਂ ਨੇਮ ਦੇ ਦੁਆਰਾ ਨਹੀਂ। ਕਿਉਂਕਿ ਜਿਵੇਂ ਅਸੀਂ ਪਰਮੇਸ਼ਰ ਦੇ ਵਚਨ 'ਚ ਸੁਣਿਆ, ਤੁਸਾਂ ਸੁਣਿਆ ਜੋ ਇਹ ਕਿਹਾ ਗਿਆ ਸੀ ਕਿ ਤੂੰ ਆਪਣੇ ਗੁਆਂਢੀ ਨਾਲ ਪਿਆਰ ਕਰ ਤੇ ਆਪਣੇ ਵੈਰੀਆਂ ਨਾਲ ਵੈਰ ਰੱਖ। ਤੋ ਇਹ ਕਿਹਦੇ ਵਿੱਚ ਕਿਹਾ ਗਿਆ ਸੀ? ਇਹ ਪੁਰਾਣੇ ਨੇਮ 'ਚ ਕਿਹਾ ਗਿਆ ਸੀ ਕਿ ਤੂੰ ਆਪਣੇ ਵੈਰੀ ਨਾਲ ਵੈਰ ਰੱਖ, ਆਪਣੇ ਗੁਆਂਢੀ ਨਾਲ ਪਿਆਰ ਕਰ। ਪਰ ਯੀਸ਼ੂ ਮਸੀਹ ਨੇ ਆ ਕੇ ਕੀ ਕੀਤਾ ਹੈ? ਨਵਾਂ ਨੇਮ ਬਣਾਇਆ ਹੈ। ਇਸ ਲਈ ਤੇ ਇਸ ਨੂੰ ਨਵਾਂ ਨੇਮ ਕਿਹਾ ਜਾਂਦਾ ਹੈ। ਤੋ ਸਾਨੂੰ ਨਵੇਂ ਨੇਮ ਦੁਆਰਾ ਚੱਲਣ ਦੀ ਜ਼ਰੂਰਤ ਹੈ, ਪੁਰਾਣੇ ਨੇਮ ਦੁਆਰਾ ਨਹੀਂ। ਕਿਉਂਕਿ ਜਿਵੇਂ ਪੁਰਾਣੇ ਨੇਮ ਦੇ ਵਿੱਚ ਲੋਕੀ ਇੱਕ ਦੂਜੇ ਨਾਲ ਵੈਰ ਕਰਦੇ ਸੀ, ਈਰਖਾ ਜਲਨ ਕਰਦੇ ਸੀ, ਕ੍ਰੋਧ ਕਰਦੇ ਸੀ, ਇਸੇ ਤਰ੍ਹਾਂ ਅੱਜ 70 ਤੋਂ 80% ਜਿਹੜੇ ਕ੍ਰਿਸਚਨਾਂ ਲੋਕਾਂ ਵਿੱਚ ਇਹ ਚੀਜ਼ਾਂ ਹਨ। ਪਰ ਜੇਕਰ ਤੁਹਾਡੇ ਜੀਵਨ 'ਚ ਵੈਰ, ਵਿਰੋਧ, ਈਰਖਾ, ਜਲਨ, ਕ੍ਰੋਧ ਹੈ ਇੱਕ ਦੂਜੇ ਦੇ ਪ੍ਰਤੀ, ਤੇ ਤੁਸੀਂ ਪੁਰਾਣੇ ਨੇਮ ਦੇ ਦੁਆਰਾ ਚੱਲ ਰਹੇ, ਨਵੇਂ ਨੇਮ ਦੇ ਦੁਆਰਾ ਨਹੀਂ। ਪਰ ਸਾਨੂੰ ਜ਼ਿਆਦਾ ਕਿਸ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ? ਸਾਨੂੰ ਸਾਡੇ ਖੁਦਾ ਪ੍ਰਭੂ ਯੀਸ਼ੂ ਮਸੀਹ ਦੇ ਨਵੇਂ ਨੇਮ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ। ਸੋ ਨਵਾਂ ਨੇਮ ਸਾਨੂੰ, ਜਦੋਂ ਅਸੀਂ ਬਲੂ ਕਲਰ ਦਾ ਨਵਾਂ ਨੇਮ ਪੜ੍ਹਦੇ ਹੋ, ਉਸ ਉੱਪਰ ਲਿਖਿਆ ਹੈ ਪਿਆਰ ਦਾ ਸੁਨੇਹਾ। ਤੋ ਯੀਸ਼ੂ ਮਸੀਹ ਸਿਰਫ ਸਾਨੂੰ ਪਿਆਰ ਦਾ ਸੁਨੇਹਾ ਦੇਣ ਆਇਆ ਕਿ ਜਿਵੇਂ ਮੈਂ ਪਿਆਰ ਕੀਤਾ ਜਗਤ ਨਾਲ, ਆਪਣੀ ਜਾਨ ਦਿੱਤੀ ਹੈ, ਇਸੇ ਤਰ੍ਹਾਂ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ। ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ।